ਜ਼ਿਲ੍ਹਾ ਜਲੰਧਰ ਦੇ ਪੈਂਦੇ ਪਿੰਡ ਢੰਡੋਰ ਵਿਖੇ ਆਮ ਆਦਮੀ ਕਲੀਨਿਕ ਦਾ ਉਦਘਾਟਨ ਕੀਤਾ ਗਿਆ। ਇਸ ਉਦਘਾਟਨ ਦੌਰਾਨ ਸਮੂਹ ਪੰਚਾਇਤ, ਪਿੰਡ ਵਾਸੀ ਅਤੇ ਆਦਮਪੁਰ ਦੇ ਆਮ ਆਦਮੀ ਪਾਰਟੀ ਦੇ ਸਮੂਹ ਵਰਕਰ ਵੀ ਹਾਜ਼ਰ ਸਨ। ਇਸ ਕਲੀਨਿਕ ਨਾਲ ਨਾਲ ਦੇ ਪਿੰਡਾਂ ਨੂੰ ਵੀ ਲਾਭ ਪ੍ਰਾਪਤ ਹੋਵੇਗਾ। ਇਸ ਕਲੀਨਿਕ ਵਿੱਚ ਸਾਰੇ ਟੈਸਟ ਫ੍ਰੀ ਕੀਤੇ ਜਾਣਗੇ ਅਤੇ ਦਵਾਈਆਂ ਵੀ ਫ੍ਰੀ ਪ੍ਰਦਾਨ ਕੀਤੀਆਂ ਜਾਣਗੀਆਂ। ਇਸ ਮੌਕੇ ਮਹਾਨ ਸ਼ਖਸੀਅਤਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਤੇ ਮੈਂ ਇੱਥੇ ਆਮ ਆਦਮੀ ਕਲੀਨਿਕ ਢੰਡੋਰ ਦੇ ਵਿੱਚ ਬਤੌਰ ਮੈਡੀਕਲ ਆਫਿਸਰ ਲੱਗਿਆ ਹੋਇਆ ਹਾਂ। ਤਾਂ ਇੱਥੇ ਅ, ਅਠੱਤੀ ਟਾਈਪ ਦੇ ਬਲੱਡ ਟੈਸਟ ਕੀਤੇ ਜਾਂਦੇ ਨੇ ਤੇ ਅ, ਅੱਸੀ ਤਰੀਕੇ ਦੇ ਡਰੱਗਸ ਵੀ ਅਵੇਲੇਬਲ ਹੈ। ਤੇ ਅੱਜ ਹੀ ਇਸ ਮੁਹੱਲਾ ਕਲੀਨਿਕ ਦੀ ਇਨੋਗ੍ਰੇਸ਼ਨ ਹੋਈ ਹੈ ਤੇ ਅ, ਮੈਂ ਰਿਕੁਐਸਟ ਕਰਦਾ ਹਾਂ ਕਿ ਜਿੰਨੇ ਵੀ ਅ, ਨੇੜੇ ਅ, ਵਾਲੇ ਪਿੰਡ ਦੇ ਲੋਕ ਹਨ, ਉਹ ਉਹ ਇੱਥੇ ਆ ਕੇ ਆਪਣਾ ਟੈਸਟ ਤੇ ਫ੍ਰੀ ਡਰੱਗ ਸੁਵਿਧਾ ਆ ਕੇ ਲੈ ਸਕਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਢੰਡੋਰ ਦੇ ਵਿੱਚ ਸਰਦਾਰ ਭਗਵੰਤ ਸਿੰਘ, ਮੁੱਖ ਮੰਤਰੀ ਪੰਜਾਬ ਵੱਲੋਂ ਮੁਹੱਲਾ ਕਲੀਨਿਕ ਦਾ ਉਦਘਾਟਨ ਕੀਤਾ ਗਿਆ ਹੈ। ਇਹ ਜਿਹੜਾ ਉਦਘਾਟਨ ਹੈ, ਇਹ ਸਰਦਾਰ ਬੇਅੰਤ ਸਿੰਘ ਨੇ ਅੱਜ ਤੋਂ ਤੀਹ ਸਾਲ ਪਹਿਲਾਂ ਕੀਤਾ ਸੀ। ਉਸ ਤੋਂ ਬਾਅਦ ਇਹ ਉਦਘਾਟਨ ਦਾ ਉਦਘਾਟਨ ਹੀ ਰਹਿ ਗਿਆ, ਪਰ ਇਹ ਚੱਲਿਆ ਨਹੀਂ ਹੈਗਾ। ਬਹੁਤ ਸਰਕਾਰਾਂ ਸਰਕਾਰਾਂ ਆਈਆਂ ਜਿਨ੍ਹਾਂ ਨੇ ਸਾਡੇ ਕੋਈ ਇਹ ਗੱਲ ਸੁਣੀ ਨਹੀਂ ਹੈਗੀ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ, ਸਾਡੀ ਰਿਕੁਐਸਟ ਉਹਨਾਂ ਨੇ ਮਨਜ਼ੂਰ ਕੀਤਾ ਤੇ ਅੱਜ ਇਹਦਾ ਉਦਘਾਟਨ ਕਰਕੇ ਚਾਲੂ ਕਰ ਦਿੱਤਾ। ਮੈਂ ਧੰਨਵਾਦ ਕਰਦਾ ਸਾਰੇ ਆਏ ਹੋਏ ਆ ਸਰਪੰਚਾਂ ਪੰਚਾਂ ਦਾ, ਜਿੰਨੇ ਵੀ ਬਾਹਰੋਂ ਆਏ ਆ, ਮਿਨਿਸਟਰ ਆਏ ਆ, ਹੋਰ ਜਿਹੜੇ ਵੀ ਆਏ ਆ, ਅਧਿਕਾਰੀ ਆਏ ਆ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਪਿੰਡ ਦੇ ਵਿੱਚ ਆਮ ਆਮ ਆਦਮੀ ਮੁਹੱਲਾ ਕਲੀਨਿਕ ਖੁੱਲ੍ਹ ਗਿਆ ਹੈ, ਜਿਸ ਦੇ ਨਾਲ ਮੈਂ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ। ਪਿੰਡ ਨਿਵਾਸੀਆਂ ਵੱਲੋਂ, ਪੰਚਾਇਤ ਵੱਲੋਂ, ਪੂਰੀ ਪੰਚਾਇਤ ਵੱਲੋਂ ਦਿਲੋਂ ਧੰਨਵਾਦ ਕਰਦੀ ਹਾਂ। ਜਿਸ ਤਰ੍ਹਾਂ ਕਿ ਪਤਾ ਹੀ ਹੈ ਕਿ ਸਾਡੇ ਪਿੰਡ ਦੇ ਵਿੱਚ ਪੱਚੀ ਤੀਹ ਸਾਲ ਤੋਂ ਜੋ ਡਿਸਪੈਂਸਰੀ ਸੀ, ਹਸਪਤਾਲ ਸੀ, ਇਹ ਬੰਦ ਪਿਆ ਸੀ। ਅਸੀਂ ਬਹੁਤ ਸਰਕਾਰਾਂ ਆਈਆਂ, ਅਕਾਲੀ ਸਰਕਾਰ, ਕਾਂਗਰਸ ਸਰਕਾਰ, ਬਹੁਤ ਸਰਕਾਰਾਂ ਆਈਆਂ, ਅਸੀਂ ਸਾਰੇ ਅੱਗੇ ਬਹੁਤ ਬੇਨਤੀ ਕੀਤੀ, ਪਰ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ। ਜਦੋਂ ਸਾਡੀ ਆਮ ਆਦਮੀ ਪਾਰਟੀ ਆਈ, ਅਸੀਂ ਇਹਨਾਂ ਮੂਹਰੇ ਇੱਕੋ ਹੀ ਮੰਗ ਰੱਖੀ ਤੇ ਇਹ ਜੋ ਕਿ ਸਾਡੀ ਇਹ ਮੰਗ ਅੱਜ ਪੂਰੀ ਕਰ ਦਿੱਤੀ ਗਈ ਹੈ। ਪੱਚੀ ਸਾਡੇ ਆਲੇ ਦੁਆਲੇ ਦੇ ਪੱਚੀ ਤੀਹ ਪਿੰਡਾਂ ਨੂੰ ਮੁਹੱਲਾ ਕਲੀਨਿਕ ਦੀ ਸਹੂਲਤ ਹੋਈ ਹੈ। ਜਿਸ ਤਰ੍ਹਾਂ ਕਿ ਸਾਡੇ ਮੁਹੱਲਾ ਕਲੀਨਿਕ ਦੇ ਵਿੱਚ ਚਾਲੀ ਟੈਸਟ ਫ੍ਰੀ ਹੋਣਗੇ, ਦਵਾਈਆਂ ਜੋ ਫ੍ਰੀ ਮਿਲਣਗੀਆਂ। ਮੈਂ ਭਗਵੰਤ ਮਾਨ ਜੀ ਦਾ, ਆਮ ਆਦਮੀ ਪਾਰਟੀ ਦਾ ਬਹੁਤ ਧੰਨਵਾਦ ਕਰਦੀ ਹਾਂ।
ਜਲੰਧਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।